ਹੋ ਟੀਵੀ ਸੀਰੀਲ ਅਤੇ ਫਿਲਮਾਂ ਦੇ ਵਿੱਚ ਨਹੀਂ ਦਿਖਾਏ ਜਾਣਗੇ ਸਿੱਖਾਂ ਦੇ ਵਿਆਹ ਅਜਿਹਾ ਕਰਨ ਤੇ ਫਿਲਮ ਡਾਇਰੈਕਟਰ ਅਤੇ ਐਕਟਰ ਖਿਲਾਫ ਹੋਵੇਗੀ ਵੱਡੀ ਕਾਰਵਾਈ ਔਰ ਵਾਲੇ ਦਿਨਾਂ ਦੇ ਵਿੱਚ ਜਲਦ ਲਿਆ ਜਾਵੇਗਾ ਸ੍ਰੀ ਅਕਾਲ ਤਖਤ ਸਹਿਬ ਵੱਲੋਂ ਵੱਡਾ ਫੈਸਲਾ ਕਾਲਜੀ ਮੈਸਰ ਸ਼ਰਮਾ ਚੜਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਆ ਤਦਾਜ਼ ਦੇ ਕਿ ਹੁਣ ਟੀਵੀ ਸੀਰੀਅਲ ਅਤੇ ਫਿਲਮਾਂ ਦੇ ਵਿੱਚ ਸਿੱਖ ਵਿਆਹ ਨਹੀਂ ਦਿਖਾਏ ਜਾਣਗੇ ਅਜੇ ਹਾਂ ਕਰੰਟ ਤੇ ਫਿਲਮ ਦੇ ਡਾਇਰੈਕਟਰ ਅਤੇ ਐਕਟਰ ਖਿਲਾਫ ਸਿੱਖ ਪਰਪਰਣ ਅਨਸਾਰ ਜੋ ਕਿ ਕਾਰਵਾਈ ਕੀਤੀ ਜਾਵੇਗੀ ਸੋ ਤੁਹਾਨੂੰ ਦੱਸ ਦੇ ਕਿ ਸ਼੍ਰੀ ਅਕਾਲ ਤੱਕ ਸਹਿਦ ਦੇ ਜਥੇਦਾਰ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਹੀ ਇਸ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਜਾਵੇਗੀ ਕਿ ਜਿਹੜੇ ਕਿ ਟੀਵੀ ਸੀਰੀਅਲਾਂ ਅਤੇ ਫਿਲਮਾਂ ਦੇ ਵਿੱਚ ਦਿਖਾ ਦੇ ਵਿਆਹ ਦਿਖਾਏ ਜਾਂਦੇ ਨੇ ਜਿਵੇਂ ਕਿ ਆਨੰਦ ਕਾਰਜ ਦਿਖਾਏ ਜਾਂਦੇ ਨੇ ਤਾਂ ਇਸ ਤੇ ਪੂਰਨ ਤੌਰ ਤੇ ਹੁਣ ਪਵੰਦੀ ਲਗਾਈ ਜਾਵੇਗੀ ਅਜਿਹਾ ਨਹੀਂ ਕੀਤਾ ਜਾਵੇਗਾ ਤੁਹਾਨੂੰ ਦੱਸ ਦੇ ਕਿ ਬੀਤੇ ਦਿਨੀ ਮੋਹਾਲੀ ਤੋਂ ਇੱਕ ਖਬਰ ਸਾਹਮਣੇ ਆਈ ਸੀ ਜਿੱਥੇ ਕਿ ਇੱਕ ਸ਼ੂਟਿੰਗ ਦੌਰਾਨ ਨਕਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੈਟਅਪ ਲਗਾਇਆ ਗਿਆ ਸੀ ਜਿਸ ਨੂੰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗੂਵੀਰ ਸਿੰਘ ਅਤੇ ਐ ਜੀ ਪੀ ਸੀ ਦੇ ਪ੍ਰਧਾਨ ਦੇ ਵੱਲੋਂ ਸਖਤ ਨਿੰਦਾ ਜ਼ਾਹਿਰ ਕੀਤੀ ਗਈ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਜਿਹਾ ਕਰਨ ਸਿੱਖ ਪਰੰਪਰਾਵਾਂ ਦੇ ਨਾਲ ਖਿਲਵਾੜ ਕਰਨਾ ਜੋ ਕਿ ਸਰਾਸਰ ਗਲਤ ਹੈ ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਲਦ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਸ ਤੇ ਵੱਡਾ ਫੈਸਲਾ ਲਿਆ ਜਾ ਸਕਦਾ ਹੈ ਇਸ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਜਾ ਸਕਦੀ ਹੈ ਕਿ ਟੀਵੀ ਸੀਰੀਅਲਾਂ ਤੇ ਫਿਲਮਾਂ ਦੇ ਵਿੱਚ ਸਿੱਖ ਵਿਆਹ ਦਾ ਫਿਲਮਾਂਕਰਨ ਨਹੀਂ ਕੀਤਾ ਜਾਵੇਗਾ ਸਿੱਖ ਵਿਆਹਾਂ ਤੇ ਪੂਰਨ ਤੌਰ ਤੇ ਫਿਲਮਾਂ ਤੇ ਟੀਵੀ ਸੀਰੀਲਾਂ ਦੇ ਵਿੱਚ ਪਾਬੰਦੀ ਲਗਾਈ ਜਾ ਸਕਦੀ ਹੈ ਸੋ ਤੁਹਾਨੂੰ ਦੱਸਦੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗਵੇ ਸਿੰਘ ਦੇ ਵੱਲੋਂ ਐ ਜੀ ਪੀ ਸੀ ਦੇ ਕੋਲੋਂ ਇਸ ਸੰਬੰਧੀ ਰਿਪੋਰਟ ਵੀ ਮੰਗੀ ਗਈ ਹੈ ਤਾ ਰਿਪੋਰਟ ਦੇ ਵਿੱਚ ਜਿਵੇਂ ਹੀ ਰਿਪੋਰਟ ਤੋਂ ਬਾਅਦ ਜੋ ਕੀ ਸਾਰੀ ਕਾਰਵਾਈ ਕੀਤੀ ਜਾਵੇਗੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਵੱਡਾ ਇਸਤੇ ਫੈਸਲਾ ਲਿਆ ਜਾ ਸਕਦਾ ਹੈ ਕਿਉਂਕਿ ਅਜਿਹਾ ਕਹਿਣਾ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਐਸਜੀਪੀਸੀ ਦੇ ਪ੍ਰਧਾਨ ਦਾ ਕਿ ਆਪਣੇ ਵਪਾਰ ਦੇ ਲਈ ਸਿੱਖ ਪਰੰਪਰਾਵਾਂ ਦੇ ਨਾਲ ਛੇੜਛਾੜ ਕਰਨਾ ਸਰਾਸਰ ਗਲਤ ਹੈ ਇਹ ਸਿੱਖ ਪਰੰਪਰਾਵਾਂ ਦੇ ਅਨੁਕੂਲ ਨਹੀਂ ਹੈ ਤਾਂ ਹੁਣ ਟੀਵੀ ਸੀਰੀਅਲਾਂ ਅਤੇ ਪੰਜਾਬੀ ਫਿਲਮਾਂ 'ਚ ਕੋਈ ਵੀ ਫਿਲਮ ਹੋਵੇ ਤਾਂ ਉਸ ਦੇ ਵਿੱਚ ਆਨੰਦ ਕਾਰਜ ਜਾਂ ਸਿੱਖ ਵਿਆਹ ਨਹੀਂ ਦਿਖਾਏ ਜਾਣਗੇ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਜਾ ਸਕਦੀ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਜਾ ਸਕਦਾ ਹੈ ਇਸ ਸੰਬੰਧੀ ਐਸਜੀਪੀਸੀ ਦੇ ਕੋਲੋਂ ਰਿਪੋਰਟ ਵੀ ਮੰਗੀ ਗਈ ਹੈ ਤੁਹਾਨੂੰ ਦੱਸਦੀ ਕਿ ਮੋਹਾਲੀ ਦੇ ਵਿੱਚ ਸ਼ੂਟਿੰਗ ਹੁੰਦੀ ਹੈ ਤਾਂ ਸ਼ੂਟਿੰਗ ਦੌਰਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੋ ਕਿ ਸੈਟਅਪ ਦਿਖਾਇਆ ਜਾਂਦਾ ਹੈ ਤਾਂ ਇਸ ਨੂੰ ਲੈ ਕੇ ਵਿਵਾਦ ਵੀ ਇੱਕ ਖੜਾ ਹੁੰਦਾ ਉਸ ਤੋਂ ਬਾਅਦ निंदा ਜ਼ਾਹਿਰ ਕੀਤੀ ਜਾਂਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਐ ਜੀ ਪੀ ਸੀ ਦੇ ਵੱਲੋਂ ਤਾਂ ਹੁਣ ਉਹਨਾਂ ਦੇ ਵੱਲੋਂ ਜਲਦ ਫੈਸਲਾ ਲਿਆ ਜਾ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਚੀਜ਼ਾਂ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਜਾਵੇਗੀ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਗਵੀਰ ਸਿੰਘ ਦੇ ਵੱਲੋਂ ਮੈਰਿਜ ਪੈਲਸਨ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਰੂਪ ਲੈ ਕੇ ਜਾਣ ਤੋਂ ਮਨਾਹੀ ਕੀਤੀ ਗਈ ਹੈ ਮਨਾ ਕੀਤਾ ਗਿਆ ਕਿ ਅਜਿਹਾ ਕਰਨਾ ਸਰਾਸਰ ਗਲਤ ਹੈ ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਟੀਵੀ ਸੀਰੀਲਾਂ ਅਤੇ ਫਿਲਮਾਂ ਦੇ ਵਿੱਚ ਸਿੱਖ ਵਿਆਹ ਵੀ ਨਹੀਂ ਦਿਖਾਏ ਜਾਣਗੇ ਇਸ ਤੇ ਜਲਦ ਫੈਸਲਾ ਲਿਆ ਜਾ ਸਕਦਾ ਹੈ ਸੋ ਇਸ ਬਾਰੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ ਅਸੀਂ ਹੁਣ ਸਾਡੇ ਦਰਸ਼ਕਾਂ ਤੋਂ رائے ਜਾਨਣਾ ਚਾਹਾਂਗੇ ਕਿ ਜੋ ਅਜਿਹਾ ਫੈਸਲਾ ਲਿਆ ਜਾਵੇਗਾ ਉਹਨਾਂ ਵਾਲੇ ਦਿਨਾਂ ਦੇ ਵਿੱਚ ਸ੍ਰੀ ਅਕਾਲ ਤਖਤ ਸੈਦ ਦੇ ਵੱਲੋਂ ਸਹੀ ਹੈ ਜਾਂ ਫਿਰ ਗਲਤ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਅਜਿਹਾ ਹੋਣਾ ਚਾਹੀਦਾ ਹੈ ਜਾਂ ਫਿਰ ਨਹੀਂ ਹੋਣਾ ਚਾਹੀਦਾ ਕਿਉਂਕਿ ਜੇਕਰ ਅਜਿਹਾ ਹੁੰਦਾ ਹੈ ਫਿਲਮ ਦੇ ਡਾਇਰੈਕਟਰ ਅਤੇ ਐਕਟਰ ਖਿਲਾਫ ਵੀ ਸਿੱਖ ਪਰਪਰਾ ਨੂੰ ਅਨੁਸਾਰ ਜਿਹੜੀ ਕਿ ਕਾਰਵਾਈ ਕੀਤੀ ਜਾਵੇਗੀ ਤਾਂ ਹੁਣ ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਤੁਹਾਡੀ ਕੀ ਰਾਏ ਹੈ ਤੁਹਾਡੇ ਕੀ ਵਿਚਾਰ ਨੇ ਇਸ ਸੰਬੰਧੀ ਨੀਚੇ ਜੋ ਵੀ ਤੁਹਾਡੀ ਰਾਏ ਹੈ ਤੇ ਜੋ ਵੀ ਤੁਹਾਡੇ ਵਿਚਾਰ ਨੇ ਉਹ ਕਮੈਂਟ ਬਾਕਸ ਦੇ ਵਿੱਚ ਆਪਣੇ ਰਾਏ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰੋ ਦੇਖਦੇ ਰਹੋ ਚਰਦੇ ਕਲਾ ਟਾਈਮ ਟੀਵੀ ਧੰਨਵਾਦ ਪ੍ਰਧਾਨ ਸਾਹਿਬ ਸਭ ਤੋਂ ਪਹਿਲਾਂ ਤਾਂ ਮੋਹਾਲੀ ਵਿੱਚ ਇੱਕ ਨਾਟਕ ਬਹਾਨ ਜੋ ਨਕਲੀ ਸੈੱਟ ਬਣਾਇਆ ਗਿਆ ਤਾਂ ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਦੇਖੋ ਸਿੱਖ ਧਰਮ ਦੀ ਇੱਕ ਮਰਿਆਦਾ ਆ ਉਹ ਮਰਿਆਦਾ ਦੀ ਇਕਰਾਮਕਾਰ ਵੀ ਆ ਤੇ ਰਾਮਕਾਰ ਕੀ ਆ ਕਿ ਉਹਦੇ ਚ ਕੋਈ ਨਕਲੀ ਕਰੈਕਟਰ ਜਾਂ ਨਕਲੀ ਕੋਈ ਦਿਖਾਇਆ ਨਹੀਂ ਜਾ ਸਕਦਾ ਉਹਨਾਂ ਨੇ ਹਮਾਕਤ ਕੀਤੀ ਆ ਕਿ ਉਹ ਸਾਰਾ ਜਿਹੜਾ ਆ ਉਹ ਨਕਲੀ ਪੰਨ ਜਿਹਾ ਕਰਕੇ ਤੇ ਆਪਣਾ ਫਾਰ ਦਾ ਪਰਪਸ ਆਫ ਫਿਲਮ ਜਿਹੜਾ ਉਹਨੇ ਕੀਤਾ ਇਹੋ ਜਿਹਾ ਕਦੇ ਵੀ ਸਿੱਖ ਧਰਮ ਨੇ ਨਾ ਕਦੇ ਲੋਕ ਕੀਤਾ ਸਿੰਘ ਸਾਹਿਬਾਂ ਨੇ ਵੀ ਉਹਦੀ ਬਹੁਤ ਜ਼ੋਰ ਨਾਲ ਮੰਨ ਲਓ ਕਹਿ ਲਓ ਤੁਸੀਂ ਰੋਸ ਨੇ ਪ੍ਰਗਟ ਕੀਤਾ ਪਰ ਇਹੋ ਜਿਹੀ ਨਹੀਂ ਹੋਣੀ ਚਾਹੀਦੀ ਤੇ ਮੇਰੇ ਵੱਲੋਂ ਵੀ ਆਇਆ ਸੀ ਤੇ ਸਾਡੀਆਂ ਸਿੱਖ ਪਰੰਪਰਾਵਾਂ ਦੇ ਅਨੁਕੂਲ ਨਹੀਂ ਗਾਏ ਇਹ ਇਹ ਕਰਕੇ ਮੈਂ ਵਾਕਿਆ ਨੂੰ ਵੀ ਬੇਨਤੀ ਕਰਦਾ ਹਾਂ ਪਰ ਚਲੋ ਇਹਨਾਂ ਨੇ ਕੀ ਕੀਤਾ ਇਹਨਾਂ ਨੂੰ ਵੀ ਸਾਡੂ ਤਾੜਨਾ ਤੱਕ ਜਾਂ ਸਿੰਘ ਸਾਹਿਬ ਸੱਦਣਗੇ ਵੀ ਪਰ ਮੈਂ ਆਪਣੇ ਤੌਰ ਤੇ ਵੀ ਕਹਿ ਸਕਦਾ ਹਾਂ ਕਿ ਇਹੋ ਜਿਹੇ ਪਰੰਪਰਾਵਾਂ ਪਾ ਕੇ ਸਿੱਖ ਧਰਮ ਦੀਆਂ ਜਿਹੜੀਆਂ ਬਲੱਖਣੀਆਂ ਆ ਉਹਨਾਂ ਨੂੰ ਡੈਮੇਜ ਕਰਨਾ ਚਾਹੁੰਦਾ ਸਬਸਕ੍ਰਾਈਬ ਕਰੋ ਚਰਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ